ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਬਹੁਤ ਬਹੁਤ ਨਿੱਘਾ ਸਵਾਗਤ। ਮੈਂ ਥਾਰਾ ਆਪਣਾ ਲਾਡਾ ਪੁਆਧੀ। ਯੋ ਵੀਰ ਫੇਸਬੁੱਕ ਕੇ ਉੱਪਰ ਪਰਮਜੀਤ ਸਿੰਘ ਲਾਡਾ, ਇੰਸਟਾਗ੍ਰਾਮ ਕੇ ਉੱਪਰ ਲਾਡਾ ਪੁਆਧੀ। ਜੇ ਥਾਨੇ ਹਲੇ ਤੱਕ ਵੀਰ ਸਬਸਕ੍ਰਾਈਬ ਨਹੀਂ ਕਰਿਆ, ਫੋਲੋ ਨਹੀਂ ਕਰਿਆ, ਕਰ ਲਿਓ। ਫੇਸਬੁੱਕ ਕੇ ਉੱਪਰ ਵੀ ਹੈ ਪਰਮਜੀਤ ਸਿੰਘ ਲਾਡਾ, ਉਸ ਨੂੰ ਵੀ ਕਰ ਲਿਓ ਵੀਰ ਸਬਸਕ੍ਰਾਈਬ। ਔਰ ਵੀਰ ਬੜੀਆਂ ਖਬਰਾਂ ਸ਼ੁਰੂ ਕਰਾਂਗਾ, ਇਸ ਤੇ ਪਹਿਲਾਂ ਮੇਰੇ ਜਿਹੜੇ ਵੀਰ ਭੈਣ ਭਾਈ ਮਾਨੂੰ ਕਮੈਂਟ ਕਰਾਂ, ਇਨਕਾ ਵੀ ਬਹੁਤ ਬਹੁਤ ਧੰਨਵਾਦ ਵੀਰ। ਮੈਂ ਕਮੈਂਟ ਪੜ੍ਹ ਲੇ ਕਰਾਂ, ਦਿਲ ਜੇ ਵੀ ਭੇਜੇ ਕਰਾਂ ਛੋਟੇ ਛੋਟੇ ਜੇ ਤੁਹਾਨੂੰ, ਯੋ ਮੈਂ ਹੀ ਭੇਜੇ ਕਰਾਂ ਥਾਰੇ ਵਾਸਤਾ। ਔਰ ਹਰਿਆਣੇ ਵਾਲਾ, ਪੰਜਾਬ ਵਾਲਾ, ਯੋ ਸਾਰੇ ਪਟਿਆਲੇ ਵਾਲੇ ਜਿਤਨੇ ਮੇਰੇ ਵੀਰ ਸੁਣਾ ਮੈਨੂੰ, ਬਹੁਤ ਧੰਨਵਾਦ। ਬੰਦੇ ਘੱਟ ਦੇਖਾਂ, ਚਲੋ ਕੋਈ ਬਾਤ ਨਹੀਂ ਵੀਰ, ਉਮੀਦ ਤੋਂ ਰੱਖਾਂ ਬਈ 1000 ਹੋਵੇ, ਪਰ 500 ਪਾ ਜਾਗਾ ਭੂੰਪੜਾ ਸੋ ਜਾ ਮੇਰਾ तो ਮੇਰਾ ਪਤਾ ਨਹੀਂ ਕਿਆ ਚੱਕਰ, ਚਲੋ ਕੋਈ ਬਾਤ ਨਹੀਂ। ਇਹ ਬੜੀਆਂ ਖਬਰਾਂ ਸੁਣ ਲਿਓ ਵੀਰ। ਪੰਜਾਬ ਕੇ ਵਿੱਚ ਮਾ ਕਹਿ ਰਹੇ ਜਿਮਨੀ ਵੋਟਾਂ ਪੈਣੀਆਂ, ਜਿਮਨੀ ਵੋਟਾਂ ਪੈਣੀਆਂ। ਤਿੰਨ ਚਾਰ ਝਾੜੂ ਵਾਲੇ ਬਾਗ ਬਾਸੀਆਂ ਲੈ ਰਹੇ ਤੇ ਕਹਾ ਵੀ ਚਲੋ ਵੀ ਹਮਾਰਾ ਨੰਬਰ ਲੱਗ ਜਾਏਗਾ। ਇਹ ਜਿਸ ਤਰ੍ਹਾਂ ਚੁੰਨੀ ਦਾ ਸ਼ੋਕਰਾ, ਇਹ ਦੇਖ ਲਿਓ ਵੀਰ, ਇਸ ਨੂੰ ਵੀ ਦੇਖ ਲਿਓ, ਉੱਥਾ ਲਾਗਾ ਲੰਬੜਦਾਰ, ਅਗਲਿਆਂ ਨੇ ਕੈਬਨਿਟ ਕੇ ਵਿੱਚ ਲੈ ਲਿਆ ਉਸ ਨੂੰ। ਅਰੇ ਇਹ ਵੀ ਇਸੀ ਤਰ੍ਹਾਂ ਹੋਰ ਬੰਦੇ ਵੀ ਬਹੁਤ ਝਾੜੂ ਵਾਲਿਆਂ ਕੇ ਯੋ ਬਾਗ ਬਾਸੀਆਂ ਲੈ ਰਹੇ, ਕਹਾ ਵੀ ਬਣ ਜੇਗੀ ਬਾਤ, ਪਰ ਇਹ ਕਹਿ ਰਹੇ ਵੀ ਇਸ ਨੂੰ ਕਰਤਾ ਕੈਂਸਲ। ਯੋ ਕੈਂਸਲ ਕਰਿਆ, ਝਾੜੂ ਵਾਲਿਆਂ ਨੇ ਸੁੱਖ ਕਾ ਸਾਹ ਲਿਆ। ਪਹਿਲੀ ਵਾਰ ਸੁਣਿਆ ਵੀ ਵੋਟਾਂ ਕੈਂਸਲ ਹੋਣੇ ਤੇ ਝਾੜੂ ਵਾਲਿਆਂ ਨੇ ਸੁੱਖ ਕਾ ਸਾਹ ਲਿਆ ਵਾ। ਇਸ ਕਰਕੇ ਵੀਰ ਇਬ ਹਰਿਆਣੇ ਕੇ ਵਿੱਚ ਵੋਟਾਂ ਪੈਣੀਆਂ ਵਿਧਾਨ ਸਭਾ ਦੀਆਂ ਵੀਰ। ਅਗਲੇ ਕਹ ਰਹੇ ਇਬ ਇਹ ਜਿਮਨੀ ਚੋਣ ਕੇ ਉੱਪਰ ਅੱਖ ਰੱਖेंगे ਕਿ ਹਰਿਆਣੇ ਦੀ ਵੋਟਾਂ 'ਤੇ ਅੱਖ ਰੱਖेंगे? ਦੱਸ, ਫਸ ਗਈ ਭੂਖ ਨੇ ਚਵਾਨੀ ਵੀਰ, ਕਿੱਧਰ ਜਾਏਂਗੇ ਅਗਲੇ? ਇਸੀ ਕਾਰਨ ਜੋ ਦਿਮਾਗ ਪਰ ਟੈਨਸ਼ਨ ਹੋ ਗਈ ਥੀ, ਬੋਝ ਹੋ ਗਿਆ ਥਾ ਵੀਰ। ਭਗਵੰਤ ਮਾਨ ਬੇਚਾਰਾ ਇਬ ਦੱਸ ਵੀ ਉੱਥਾ ਹਰਿਆਣੇ ਮਾ ਜਾਵੇਗਾ ਕਿ ਪੰਜਾਬ ਮਾ ਜਾਵੇਗਾ? ਇਨਕਾ ਲੰਬੜਦਾਰ ਤੋਂ ਉੱਥਾ ਦਿੱਲੀ ਜੇਲ੍ਹ ਮਾ ਬੰਦ ਕਰਿਆ ਵਾ। ਚਲੋ ਇਤਨਾ ਸ਼ੁਕਰ ਮਨੀਸ਼ ਸਿਸੋਦੀਆ ਨਿਕਲ ਕੇ ਆ ਗਿਆ ਬਾਹਰ ਵੀਰ, ਸੰਜੇ ਸਿੰਘ ਆ ਗਿਆ ਜੀ, ਉਹ ਬੰਦੇ ਪ੍ਰਚਾਰ ਲਗੇ ਵੇ ਕਰਨ। ਪਰ ਕਿਤੇ ਨਾ ਕਿਤੇ ਵੀਰ ਯੋ ਕਹਿ ਸਕਾਂ ਬਈ ਇਬ ਇਹਨਾਂ ਨੇ ਸੁੱਖ ਕਾ ਸਾਹ ਲਿਆ, ਕਰੇ ਵੀ ਚਲੋ ਵਧੀਆ ਹੋਇਆ ਅੱਗਾ ਕਰਤੀਆਂ। ਨਹੀਂ ਵੀਰ, ਜੇ ਉੱਥਾ ਜਿਮਨੀ ਹਾਰ ਜਾਂਦੇ, ਇਬ ਤਾਂ ਚਲੋ ਕਹਿ ਰਹੇ ਵੀ ਲੁਧਿਆਣੇ ਜਲੰਧਰ ਕੇ ਵਿੱਚ ਤੋਂ ਕਹਾ ਚਲੋ ਸੂਟ ਵੰਡ ਕਾ, ਭਾਂਡੇ ਵੰਡ ਕਾ, ਰੋਟੀ ਵੰਡ ਕਾ, ਪਾਣੀ ਵੰਡ ਕਾ, ਸਭ ਕੁਛ ਵੰਡ ਕਾ ਜਿੱਤ ਲਈ। ਬਾਕੀ ਇਬ ਜਲੰਧਰ ਕੇ ਵਿੱਚ ਮਾ ਜੇ ਲੋਕਾਂ ਨੇ ਝਾੜੂ ਨੂੰ ਇਤਨਾ ਪਿਆਰ ਦਿਆ ਜਿਮਨੀ ਮਾ, ਲੋਕ ਸਭਾ ਮਾ ਕਿਉਂ ਨਹੀਂ ਪਿਆਰ ਦਿਆ?
फिर उत्थे ते चन्नी काहते जीत्या ਵੀਰ, यो भी तो सवाल। इसी करका ਵੀਰ यो कह लो ਵੀਰ, यो ਤਾਂ ਕਰਕਾ ਥੋੜੇ ਜਿਹੇ ਸੁਖਾਲੇ ਹੋ ਗਏ, ਕਹਾ ਵੀ ਚਲੋ ਚੰਗਾ ਹੋਇਆ ਵੀਰ, ਇਹਨਾਂ ਨੇ यो ਜਿਮਨੀ ਚੋਣਾਂ ਟਾਲਤੀਆਂ, ਨਹੀਂ ਭੂਖ ਨੇ ਮੈਂ ਚਵਾਨੀ ਫਸ ਗਈ। ਔਰ ਉਧਰ ਦੇਖ ਲਿਓ ਵੀਰ, यो ਕਾਂਗਰਸ ਪਾਰਟੀ ਦਾ ਜਿਹੜਾ ਪ੍ਰਧਾਨ ਲਾਇਆ ਵਾ ਲੰਬੜਦਾਰ, यो ਰਾਜਾ ਵੜਿੰਗ, यो कह रहा भी आम आदमी पार्टी के टाइम में राज मा जितने नशे का इनके टाइम में बिकेगा, किसी के टाइम में बिके ही नहीं। और कह लो ਵੀਰ, यो ईसड़ू के ਵਿੱਚ बहुत बड़ी रैली हुई ਵੀਰ, ਉੱਥਾ ਗਏ ਵੇ ਤੇ ਸਾਰੇ ਇਕੱਠੇ ਹੋ ਕੇ। ਉੱਥਾ ਦੇਖ ਲਿਓ ਵੀਰ, ਰਾਜੇ ਵੜਿੰਗ ਨੇ ਬਹੁਤ ਗੱਲਾਂ ਕਰੀਆਂ। ਰਾਜਾ ਵੜਿੰਗ ਕਹਿ ਰਿਹਾ ਵੀਰ, यो कहा झाड़ू वाले तो मार रहे, कहा भी ਆਪਾਂ ਨੇ यो ਕਰਤਿਆ, यो ਕਰਤਿਆ। ਇਹ ਵੈਸੇ ਹੈ ਤਾਂ ਹੈਗਾ, ਕਾਨੂੰਨ ਵਿਵਸਥਾ ਬਹੁਤ ਵਧੀਆ ਹੋ ਗਈ, ਫਲਾਣਾ ਹੋ ਗਿਆ, ਧੀਗੜਾ ਹੋ ਗਿਆ, ਕਿਆ ਕਾਨੂੰਨ ਵਿਵਸਥਾ ਹੋ ਗਈ? ਭਗਵੰਤ ਮਾਨ ਤਾਂ ਆਪ ਸ਼ੀਸ਼ਿਆਂ ਕੇ ਵਿੱਚ ਖੜਾ ਬੋਲ ਰਿਹਾ ਵੀ ਦੱਸ ਵੀ ਜੇ ਸ਼ੀਸ਼ਿਆਂ ਕੇ ਵਿੱਚ ਖੜ ਕੇ ਤੈਨੂੰ ਦੇਖਣਾ ਲੋ, ਫਿਰ ਟੈਲੀਵਿਜ਼ਨ ਕੇ ਉੱਪਰ ਦੇਖ ਲੈਂਗੇ ਵੀਰ, ਸ਼ੀਸ਼ੇ ਮੈਂ ਦੇਖਣੇ ਕਿਆ ਲੋੜ? ਬੁਲਟ ਪ੍ਰੂਫ ਸ਼ੀਸ਼ਾ ਲਾਇਆ ਵਾ ਦੱਸ ਉੱਥਾ। ਹਰ ਇਲਾਕੇ ਮੈਂ ਕਹਾ ਨਸ਼ਾ ਵਿਕ ਰਿਹਾ, ਟਰਾਂਸਪੋਰਟ ਮਾਫੀਆ, 1000 ਰੁਪਇਆ ਦੇਣੇ ਦਾ ਵਾਅਦਾ ਕਰਿਆ ਤਾਂ ਵਾਅਦਾ ਨਹੀਂ ਦਿਆ ਹਾਲ ਤੱਕ। ਹਰਿਆਣੇ ਕੇ ਵਿੱਚ ਮੈਂ ਵੀ ਕਹਾ ਦੱਸ ਉੱਥਾ ਸਕੀਮ ਪਾ ਕੇ ਆ ਰਹੇ, ਕਹਾ ਵੀ ਤੁਹਾਨੂੰ ਵੀ ਦੇ ਦੇਂਗੇ। ਦੱਸ यो कहा खजाना खाली फिर रहा, वही ਰੌਲਾ ਪਾਈ ਜਾ ਰਹੇ, यो कर देंगे, यो कर देंगे, कुछ नहीं करया कहा इन्होंने। ड्रग माफिया का सरगर्म हो रहा पूरे पंजाब के ਵਿੱਚ। ਝਾੜੂ ਵਾਲਿਆਂ ਦੇ ਕਹਾ यो ਨਸ਼ਾ ਹੀ ਨਹੀਂ ਰੁਕ ਰਿਹਾ, ਕਹਾ ਬਾਤਾਂ ਮਾਰ ਰਹੇ। ਨਸ਼ਾ ਤਾਂ ਇਹ ਵੀ ਕਾਂਗਰਸ ਪਾਰਟੀ ਤੇ ਨਹੀਂ ਰੁਕਿਆ ਵਿਚਾਰਿਆਂ ਤੇ। ਇਹ ਦੇਖ ਲਿਓ, ਰਾਜੇ ਨੇ ਵਿਚਾਰੇ ਨੇ ਗੁਟਕਾ ਸਾਹਿਬ ਕੀ ਸਹੁੰ ਚੱਕ ਕਾ ਕਿਹਾ ਥਾ, ਕਹਾ ਨਸ਼ਾ ਖਤਮ ਕਰ ਦਿਆਂਗਾ। बेचारा देख लियो, ਕਾਂਗਰਸ ਪਾਰਟੀ ਵਾਲੇ ਨੇ ਇਸ ਨੂੰ ਖਤਮ ਕਰ ਕਾ ਬੀਜੇਪੀ ਮਾ ਭੇਜ ਦਿਆ। ਦੱਸ, ਬੀਜੇਪੀ ਵਾਲਿਆਂ ਨੇ ਦੇਖ ਲਿਓ ਖਤਮ ਕਰ ਕਾ ਘਰਾਂ ਬਿਠਾਤੇ ਆ ਵੀਰ। ਯੋਹੀ ਕਹਿ ਸਕਾ ਰਾਜਾ ਸਾਹਿਬ ਨੂੰ। ਨਹੀਂ, ਰਾਜਾ ਸਾਹਿਬ तो ਗਏ ਤੇ ਵੀ ਚਲੋ ਉੱਥਾ ਇਹਨਾਂ ਨੂੰ ਉੱਥਾ ਕੋਈ ਰਾਜਪਾਲ ਲਾ ਦੇਂਗੇ ਕਿਸੇ ਪਾਸਾ, ਗੋਆ ਮਾ ਲਾ ਦੇਂਗੇ, ਠੰਡੇ ਇਲਾਕੇ ਮਾ ਕਿਤੇ ਰਾਜਪਾਲ ਲਾ ਦੇਂਗੇ। ਲਾਇਆ? ਇਹ ਦੇਖ ਲੈ, ਲੱਜਿਆ ਨਹੀਂ ਵਿਚਾਰਾ ਰਾਜਾ, ਕਿੱਥਾ ਗਿਆ ਕਿੱਥਾ ਨਹੀਂ। ਫੁੱਲ ਇਹ ਜੇਬ ਪਾ ਟੰਗ ਕਾ ਵਿਚਾਰਾ ਮੁੜ ਕਾ ਨਹੀਂ ਲੱਜਿਆ। ਉਧਰ ਬੀਬੀ ਪਰਨੀਤ ਕੌਰ ਵੀ ਚਾਹੇ ਫੁੱਲ ਵਾਲਿਆਂ ਮੈਂ ਚਲੇ ਗਈ ਥੀ ਵਿਚਾਰੀ, ਉਹ ਬੀਬੀ ਵੀ ਲੱਭਣੀ ਵੀ ਮੁਸ਼ਕਲ ਲਗਾ। ਰਾਜੇ ਤੇ ਨਹੀਂ ਰੁਕਿਆ ਨਸ਼ਾ, ਬਾਦਲ ਤੇ ਨਹੀਂ ਰੁਕਿਆ ਨਸ਼ਾ, ਯੋ ਇਹ ਭਗਵੰਤ ਮਾਨ ਦੱਸੋ ਵਿਚਾਰਾ ਕਿੱਥੇ ਤੇ ਰੋਕ ਦੇਗਾ ਨਸ਼ਾ? ਪੰਜਾਬ ਮਾ ਨਹੀਂ ਰੁਕਦਾ ਨਸ਼ਾ ਵੀਰ। ਯੋ ਦੱਸੋ ਵੀ ਜਦ ਇਨਕੇ ਲੀਡਰ, ਇਨਕੀ ਫੋਰਸ, ਇਹਨਾਂ ਕੇ ਵਿੱਚ ਜਿਹੜੇ ਮਿਲੇ ਹੋਏ ਬੰਦੇ ਵਾਹੀ ਨਹੀਂ ਵੀਰ ਕਰਨ ਦਿੰਦੇ ਕਿਸੇ ਨੂੰ ਕੁਛ। ਦੱਸ, ਯੋ ਚੱਕਰ ਪੈ ਰਿਹਾ। ਅਰੇ ਇਬ ਰਾਜੇ ਨੇ ਤਾਂ ਚਲੋ ਖੈਰ, ਯੋ ਤਾਂ ਵਿਚਾਰਾ ਵੋਟਾਂ ਲੈਣ ਗਿਆ ਉੱਥਾ ਦਿੱਲੀ ਮੈਂ, ਇਸਕਾ ਚੰਗਾ ਬੱਤਾ ਲੋਟ ਆ ਗਿਆ ਵੀਰ। ਨਹੀਂ ਪੰਜਾਬ ਕੇ ਵਿੱਚ ਯੋ ਕਰੀ ਜਾਂਦਾ ਰਾ ਰਾ ਰੀ ਰੀ ਜੀ। ਔਰ ਨਹੀਂ ਤਾਂ ਦੇਖ ਲਿਓ ਵੀਰ, ਭਗਵੰਤ ਮਾਨ ਵੀ ਕਹਿ ਰਹਾ ਥਾ ਬੜੇ ਦਿਨ ਕਾ, ਕਹਾ ਵੀਰ, ਕਹਾ ਇਹ ਜਿਹੜੇ ਬੱਸਾਂ ਕੀ ਬਾਡੀਆਂ ਲਵਾ ਕੇ ਲਾਇਆ, ਇਸਕਾ ਕਰੇਂਗੇ ਹਿਸਾਬ ਕਿਤਾਬ। ਚਲੋ ਬਚਾਅ ਹੋ ਗਿਆ। ਔਰ ਉਧਰ ਬਾਪੂ ਪ੍ਰਕਾਸ਼ ਬਾਦਲ ਕਾ ਛੋਕਰਾ ਸੁਖਬੀਰ ਬਾਦਲ, ਯੋ ਵੀ ਈਸੜੂ ਗਿਆ ਵਾ ਤਾ ਵੀਰ।
ਕਹਾ ਸਿੱਖਾਂ ਕੇ ਧਰਮ ਕੇ ਮਾਮਲੇ ਕੇ ਵਿੱਚ ਮਾ ਕੇਂਦਰ ਸਰਕਾਰ ਕਹਾ ਲੱਤ ਫਸਾ ਰਹੀ ਵੀਰ। ਇਹ ਬੇਚਾਰਾ ਕਿਆ ਕਰੇ, ਮੈਨੂੰ ਸਮਝ ਮਾ ਨਹੀਂ ਆਂਦੀ ਦੱਸ। ਇਸਕੀ ਘਰ ਵਾਲੀ ਬੇਚਾਰੀ ਬੀਬੀ ਹਰਸਿਮਰਤ ਬਾਦਲ ਵਾ ਵੀ ਘਰਾਂ ਬੈਠੀ ਬੇਚਾਰੀ ਦੱਸ। ਨਹੀਂ तो पहला इनका पापा देख ले मोदी गैल गंढ सा तुप करका, यो अपनी नूंह नू देख ले उत्था सेंटर में लवा दिया था अगले ने फूड प्रोसेसिंग मंत्री। इब तो जहे जी जित्ती जहे जी ना जित्ती एक बराबर है ਵੀਰ। यो कह लो माड़ी मोटी पुलिस फोर्स इन्हां नू मिल गई, बस इसते ज्यादा कुछ नहीं कह सकते आपां। और श्रोमणी अकाली दल ने देख लो ਵੀਰ, महान शहीद करनैल सिंह ईसड़ू और भुपिंदर सिंह ईसड़ू श्रद्धांजलि दई ਵੀਰ। उत्था ईसड़ू के विच बहुत बड़ा इकट्ठ होया और यो शहीदां नू श्रद्धांजलियां उत्था दईयां इन्हां ने, चढ़दी कला में रहने के नारे मारे। 95% कुर्बानियां कहा पंजाबियां ने दईयां कहा, पर सेंटर सरकार कहा म्हारे कहा धर्म के विच दखल अंदाजी दे रही कहा। 121 देश भगतां के विच में कहा फांसी कहा जेह्ड़ी पंजाबियां ने 93 बंदे दे, 93 सिख बंदे थे जिन्हां ने फांसी के रस्से चूम ले कहा। और 26,646 देशवासी कहा काले पटके कहा भी इनका माँ मतरेई माँ वाला सलूक करया। ये मन्नू यो बादल साहब की बात नहीं समझ भी, जद थारा पापा कमल के फूल आला का यारी पा का आया था, जद नहीं दिखे करता भी वो। जद भी देख लियो श्रोमणी अकाली दल वाले यो महान शहीदां के याद करन वास्ते बड़े बड़े समागम कराए करते, जद नहीं थानू दिखया भी यो उत्था यो क्या कर रहे क्या नहीं कर रहे। इब थानू यो दिखण लग गए, इब दिखना ही है ਵੀਰ। भगवंत मान कह रहा कहा जे ना दिल्ली के विच कहा मोदी इन्हां नू कह दे भी चलो कोई नहीं बीबी नू भेज दियो भी आपां कैबिनेट में दे दियां जगह। कहा इन्हां ने कहा चप्पलां भी नहीं पाणियां, भज्जे जाएंगे कहा दिल्ली नू, बातां मार रहे हो। और कहा ਵੀਰ यो कहा म्हारी पार्टी गैल कहा यो कहा जेह्ड़े कर रहे ना कहा म्हारी दखल अंदाजी कर रहे, यो कहा आपां बिल्कुल बर्दाश्त नहीं करेंगे। चलो ਵੀਰ ਮੰਨ ਲਿਆ ਇਬ ਬਾਦਲ ਸਾਹਿਬ ਜਿਹੜੀ ਬਾਤ ਕਹਾ ਮੰਨਣੀ ਪਵੇਗੀ ਵੀਰ। ਬਾਕੀ ਉਹ ਦੇਖ ਲਿਓ ਵੀਰ, ਅੱਠ ਬੰਦੇ ਇਹਨਾਂ ਨੇ ਵੀ ਦੇਖ ਲਿਓ ਰਿਟਾਇਰਮੈਂਟ ਵਾ ਭੇਜਤੇ ਵੀਰ। ਯੋ ਵਿੱਚੇ ਚੰਦੂਮਾਜਰਾ, ਵਿੱਚੇ ਢੀਂਡਸਾ, ਵਿੱਚੇ ਜਗੀਰ ਕੌਰ, ਹੋਰ ਵੀ ਹੈ ਵੀਰ ਕਈ ਬੰਦੇ, ਰੱਖੜਾ ਭੇਜਤੇ ਵਿੱਚੇ ਰਿਟਾਇਰਮੈਂਟ ਵਾ, ਸਾਰੇ ਰਿਟਾਇਰ ਕਰਕੇ ਭੇਜਤੇ ਇਹਨਾਂ ਨੇ ਵੀਰ। ਇਬ ਕੱਲਾ ਹੀ ਰਹਿ ਗਿਆ ਯੋ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਕਾ ਪ੍ਰਧਾਨ। ਯੋ ਕਹ ਰਿਹਾ ਪ੍ਰਧਾਨ ਕੀ ਕੁਰਸੀ ਛੱਡਣੀ ਜੋ ਮਰਜ਼ੀ ਹੋ ਜੇ। ਔਰ ਉਧਰ ਬਸੀ ਵਾਲਾ ਵੀ ਗੈਲ ਥਾ ਉਸਕੇ, ਬਸੀ ਵਾਲੇ ਕਾ ਵੀ ਚੰਗਾ ਸੂਤ ਆਇਆ ਵਾ ਕੰਮ ਗੈਲ। ਔਰ ਯੋ ਉਧਰ ਇਸਕਾ ਯੋ ਜਿਹੜਾ ਬਿਕਰਮ ਮਜੀਠੀਆ ਇਸਕਾ ਰਿਸ਼ਤੇਦਾਰ ਹੈ, ਵਾ ਵੀ ਗਿਆ ਵਾ ਉੱਥਾ, ਸਾਰੇ ਪਹੁੰਚੇ ਵੇ ਵੀਰ ਉੱਥਾ। ਔਰ ਉਧਰ ਵੀਰ ਕਹਿ ਲੋ ਵੀ ਇੱਕ ਹੋਰ ਖਬਰ ਸੁਣ ਲਿਓ ਪਾਣੀ ਗੈਲ, ਮੁੱਖ ਮੰਤਰੀ ਕਹਾ ਪਾਣੀ ਸੰਕਟ ਕੇ ਟਾਕਰੇ ਵਾਸਤੇ ਅੰਦੋਲਨ ਵਿੱਢਣ ਕਾ ਸੱਦਾ ਦੇ ਰਿਹਾ ਵੀਰ।
ਮੁੱਖ ਮੰਤਰੀ ਭਗਵੰਤ ਮਾਨ ਯੋ ਕਹਿ ਲਓ ਵੀ 78वें ਆਜ਼ਾਦੀ ਦਿਵਸ ਕੇ 78 ਸਾਲ ਹੋ ਗਏ ਜਿੱਤੇ ਨੂੰ, ਯੋ ਮਤਲਬ ਆਜ਼ਾਦ ਹੋਏ ਨੂੰ। ਔਰ ਗੁਰੂ ਗੋਬਿੰਦ ਸਿੰਘ ਸਟੇਡੀਅਮ ਕੇ ਵਿੱਚ ਮਾ ਸੂਬਾ ਪੱਧਰੀ ਜਿਹੜਾ ਪ੍ਰੋਗਰਾਮ ਕਰਿਆ ਤਾ, ਉੱਥਾ ਝੰਡਾ ਚੜਾਉਣ ਗਿਆ ਤਾ। ਉੱਥਾ ਵੀਰ ਯੋ ਕਹਿ ਲਓ ਵੀ ਇਸਨੇ ਯੋ ਬਾਤ ਕਰਤੀ, ਕਹਾ ਭਾਈ ਸੂਬੇ ਕੇ ਵਿੱਚ ਮਾ ਮਾਲਵਾ ਨਹਿਰ ਕੀ ਉਸਾਰੀ ਦਾ ਕੰਮ ਸ਼ੁਰੂ ਕਰਤਿਆ। ਪੰਜਾਬੀਆਂ ਨੂੰ ਕਹਾ ਗੁਰੂ ਸਾਹਿਬਾਨਾਂ ਕੀ ਸਿੱਖਿਆ ਵਾ ਚੱਲਣੇ ਵਾ, ਯੋ ਪ੍ਰਦੂਸ਼ਿਤ ਕਹਾ ਪਾਣੀ ਕਹਾ ਵਾਤਾਵਰਨ ਨੂੰ ਸਾਫ਼ ਬਣਾਉਣ ਵਾਸਤੇ ਆਪਾਂ ਨੂੰ ਕਹਾ ਮੂਹਰੇ ਹੋ ਕੇ ਸਾਰਾ ਕੰਮ ਕਰਨਾ ਪਵੇਗਾ। ਇਹ ਨਹਿਰ ਕਹਿ ਰਹਾ ਥਾ ਨਾ, ਕਹਾ ਨਹਿਰ ਬਣਾਵੇਂਗੇ ਉੱਥਾ ਵੀਰ, ਗਿੱਦੜਬਾਹੇ ਮਾ ਆ ਰਹੀ ਨਾ ਸੀਟ ਉੱਥਾ, ਉੱਥਾ ਜਿਮਨੀ ਚੋਣ ਆ ਰਹੀ ਵੀਰ। ਇਸ ਕਰਕੇ ਵੀਰ ਉੱਥਾ ਗਿੱਦੜਬਾਹੇ ਕੇ ਇਲਾਕੇ ਮਾ ਤਾਂ ਜ਼ਰੂਰ ਪੱਟेंगे, ਬਾਕੀ ਕਿਸੇ ਪਾਸਾ ਪੱਟੇ ਨਾ ਪੱਟੇ, ਉੱਥਾ ਜ਼ਰੂਰ ਮਸ਼ੀਨਾਂ ਮਸ਼ੂਨਾਂ ਲਾ ਦੇਂਗੇ ਵੀਰ ਪੱਟਣ ਵਾਸਤਾ। ਵੀਰ ਇਹਨਾਂ ਨੂੰ ਪਤਾ ਵੀ ਉੱਥਾ ਵੀ ਵੋਟਾਂ ਵੀ ਲੈਣੀਆਂ ਵੀਰ ਨਹਿਰ ਕੇ ਉੱਪਰ, ਮਤਲਬ ਕਹਿ ਲਓ ਵੀ ਇਹ ਉਹਨਾਂ ਨੂੰ ਜੇ ਲਾਏਂਗੇ, ਮਾੜਾ ਮੋਟਾ ਕਹੇਂਗੇ, ਆਰੇ ਲਾ ਕੇ ਰੱਖੇਂਗੇ, ਤਾਂ ਹੀ ਬੰਦੇ ਵੋਟਾਂ ਪਾਵੇਂਗੇ ਝਾੜੂ ਵਾਲਿਆਂ ਨੂੰ। ਇਸੀ ਕਰਕੇ ਭਗਵੰਤ ਮਾਨ ਕਹਿ ਰਿਹਾ ਵੀ ਨਹਿਰ ਪੱਟੇਂਗੇ, ਕਹਾ ਫਿਕਰ ਨਾ ਕਰੋ, ਕਹਾ ਨਹਿਰ ਕੇ ਵਿੱਚ ਕਹਾ ਪੂਰੀ ਕਹਾ ਪਾਣੀ ਕੀ ਬਹਾਰਾਂ ਆਵੇਂਗੇ, ਥਾਰੇ ਖੇਤਾਂ में ਪਾਣੀ ਜਾਵੇਗਾ, ਥਾਨੂੰ ਪਾਣੀ ਮਿਲੇਗਾ। ਔਰ ਯੋ ਕਹਿ ਰਿਹਾ ਵੀ ਇਸ ਕਰਕੇ ਕਹਾ ਆਪਾਂ ਨੇ ਯੋ ਪਾਣੀ ਕਾ ਵਿੱਢ ਲਿਆ ਕੰਮ, ਕਹਾ ਥਾਨੂੰ ਚਿੰਤਾ ਕਰਨੇ ਕੋਈ ਲੋੜ ਹੈ ਨਹੀਂ, म्हारी ਸਰਕਾਰ ਨੇ ਆਪੇ ਕਹਾ ਨਹਿਰ ਪੱਟ ਦੇਣੀ, ਕਹਾ ਥਾਰੇ ਖੇਤਾਂ ਮਾ ਆਪੇ ਪਾਣੀ ਆ ਜਾਣਾ, ਪਰਵਾਹ ਨਾ ਮੰਨੋ ਵੀਰ। ਔਰ ਇਸੀ ਕਰਕੇ ਯੋ ਰੱਖੜੀ ਕੇ ਸੰਬੰਧ ਮਾ ਬਰਨਾਲੇ ਕੇ ਵਿੱਚ ਇੱਕ ਬੜਾ ਪ੍ਰੋਗਰਾਮ ਕਰਿਆ ਭਗਵੰਤ ਮਾਨ ਨੇ। ਯੋ ਆਂਗਨਵਾੜੀ ਦੀਆਂ ਜਿਹੜੀਆਂ ਯੋ ਵਰਕਰਾਂ ਦੀਆਂ, ਇਹਨਾਂ ਨੂੰ 300 ਨਵੀਆਂ ਅਸਾਮੀਆਂ ਭਰਨੇ ਦਾ ਐਲਾਨ ਕਰਤਿਆ। ਮਤਲਬ ਭਰੀਆਂ ਨਹੀਂ ਹਲੇ, ਐਲਾਨ ਕਰਿਆ, ਕਹਾ ਵੀ ਭਰ ਦੇਂਗੇ ਛੇਤੀ। ਔਰ ਵੀਰ ਉੱਥਾ ਯੋ ਕਹਿ ਲਓ ਵੀ ਰੱਖੜੀ ਕੇ ਮੌਕੇ 'ਤੇ ਪੰਜਾਬ ਕੀਆਂ ਜਨਾਨੀਆਂ ਜਿਹੜੀਆਂ ਉਹ ਮਹਿਲਾ ਔਰਤਾਂ ਕਹਿ ਲੈ ਜਿਹਨਾਂ ਨੂੰ ਬਾਤ ਜਨਾਨੀਆਂ ਕਹਾਂ, ਤੀਵੀਆਂ ਵੀ ਕਹਦੇ ਆ ਹਮਾਰੇ ਤੋਂ, ਇਹ ਤੀਵੀਆਂ ਨੂੰ ਸੌਗਾਤ ਦਈ ਵੀਰ ਭਗਵੰਤ ਮਾਨ ਨੇ ਆਂਗਨਵਾੜੀ ਵਰਕਰਾਂ ਕਾ 3000 ਜਿਹੜੀਆਂ ਖਾਲੀ ਅਸਾਮੀਆਂ ਯੋ ਭਰ ਦੇਂਗੇ। ਦੱਸ, 3000 ਗੈਲ ਸਰ ਜੇ ਕੰਮ। ਚਲੋ ਖੈਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ, ਹਾਂ, ਜਾ ਰਿਹਾ ਮੈਂ, ਟਾਈਮ ਬਹੁਤ ਹੋ ਗਿਆ ਵੀਰ। ਦੇਖਾਂ ਜੇ ਕਿਤੇ ਮੈਨੂੰ ਵੀ ਆਂਗਨਵਾੜੀ ਮਾ ਕਿਤੇ ਕੋਈ ਨੌਕਰੀ ਮਿਲ ਜੇ ਵੀਰ। ਚੰਗਾ, ਸਤਿ ਸ੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਮੇਰਾ ਵੀਰ ਸਾਰੇ।